ਇੱਧਰ ਨੂੰ ਧਿਆਨ,
ਇੱਧਰ ਨੂੰ ਧਿਆਨ ਕਰੋ।
ਹੋ ਗਿਆ ਜੀ। ਓਕੇ ਜੀ, ਬਹੁਤ ਜੀ ਠੀਕ।
ਆ ਜਾਓ, ਮਾਨ ਜੀ ਆ ਜਾਓ। ਨਹੀਂ, ਨਹੀਂ, ਤੁਸੀਂ ਆਓ, ਮਾਨ ਜੀ, ਤੁਸੀਂ ਆਓ।
ਸੋਹਣਿਓ, ਸੋਹਣਿਓ।
ਹੈਲੋ।
ਕੈਂਡੀਡੇਟ ਕਿਹੜਾ, ਕੈਂਡੀਡੇਟ ਕੌਣ ਨੇ?
ਇੱਧਰ ਦੇਖਿਓ, ਦੇਖੋ ਜੀ, ਇੱਧਰ ਦੇਖੋ।
ਹਾਂਜੀ।
ਵੋਟਰ ਕਾਰਡ, ਆਧਾਰ ਕਾਰਡ ਉਹ ਨਾਲ ਹੀ ਖੜਵਾ ਦੀ।
ਓਕੇ।
ਹਾਂਜੀ। ਹਾਂਜੀ, ਹਾਂਜੀ।
ਕੀਤਾ ਨਹੀਂ ਐਡ?
ਨਾ, ਨਾ।
ਕਰ ਲਓ।
ਨਹੀਂ, ਮੇਰਾ ਉਹ ਕੀਤਾ ਤੁਸੀਂ ਪਹਿਲਾਂ?
ਨਹੀਂ।
ਕਰ ਲਓ, ਹਾਂ, ਕੋਈ ਗੱਲ ਨਹੀਂ।
ਹੈਲੋ। ਇਹਦਾ ਹੈ ਵੋਟਰ ਲਿਸਟ ਨਾਮ?
ਹਾਂ ਜੀ, ਹਾਂ।
ਕਿੰਨਾ ਨੰਬਰ ਤੇ?
ਆਹੋ, ਵੋਟਰ ਸੂਚੀ 'ਚ ਨਾਂ ਹੈ।
ਸੀਰੀਅਲ ਨੰਬਰ ਕਿੰਨਾ ਇਹਦਾ? ਇਹਦੇ ਵੋਟਰ ਨੰਬਰ ਕਿੰਨਾ ਭਾਜੀ ਇੱਥੋਂ?
ਕੰਮ ਮੈਂ ਮਜ਼ਦੂਰੀ ਕਰਦਾ ਜੀ।
ਮਜ਼ਦੂਰੀ ਕਰਦੇ ਹਨ। ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਹੋ 24 ਨੰਬਰ ਵਾਰਡ ਤੋਂ।
ਹਾਂਜੀ, ਚਲੋ।
ਤੇ ਕਿਸ ਤਰੀਕੇ ਨਾਲ ਵੇਖਦੇ ਹੋ, ਕੀ ਕੁਝ ਤੁਹਾਡੇ ਵੱਲੋਂ ਪਹਿਲ ਦੇ ਆਧਾਰ ਤੇ ਪਹਿਲਾਂ ਆਪਣੇ ਇਲਾਕੇ 'ਚ ਕਰਵਾਇਆ ਜਾਏਗਾ?
ਪਹਿਲ ਦੇ ਆਧਾਰ ਤੇ ਸਾਡੇ ਕੰਮ ਸ਼ੈਰੀ ਭਾਜੀ ਨਾਲ ਬਹੁਤ ਕੰਮ ਕਰਾਏ ਨੇ, ਜਾਣੀ ਕਿ ਜਿਹੜਾ ਦੂਜੀਆਂ ਪਾਰਟੀਆਂ ਕਿਸੇ ਨੇ ਨਹੀਂ ਕੀਤਾ ਹੈ। ਬਹੁਤ ਕੰਮ ਜਿਹੜਾ ਸਾਡਾ ਪਿੰਡ ਦੇ ਵਿੱਚ ਨਾ ਕਾਂਗਰਸ ਨੇ ਕਰਾਇਆ, ਨਾ ਅਕਾਲੀਆਂ ਕਰਾਇਆ। ਜਿਹੜਾ ਕੰਮ ਕਰਾਇਆ ਆਪਣਾ ਆਮ ਪਾਰਟੀ ਦੇ ਜਿੰਨੇ ਕੰਮ ਕਰਾਏ ਆਮ ਪਾਰਟੀ ਨੇ ਕਰਾਏ। ਜਿੰਨੇ ਪਹਿਲਾ ਕੰਮ ਕੋਈ ਨਹੀਂ ਹੋਇਆ ਜੀ।
ਪਹਿਲਾਂ ਕਦੇ ਅੱਗੇ ਇਲੈਕਸ਼ਨ ਲੜੇ ਪਹਿਲਾਂ ਕਦੇ ਤੁਸੀਂ ਕਿ ਪਹਿਲੀ ਵਾਰ ਲੜ ਰਹੇ?
ਪਹਿਲੀ ਵਾਲਾ ਲਾ ਲਓ ਜੀ।
ਇੱਕ ਆਮ ਬੰਦੇ ਨੂੰ, ਦਿਹਾੜੀ ਦੱਪੇ ਵਾਲੇ ਬੰਦੇ ਨੂੰ ਅੱਜ ਸਰੋਪਾ ਪੈ ਗਿਆ।
ਹਾਂਜੀ ਸਰ ਜੀ।
ਜਿੱਤ ਕਿੱਦਾਂ ਵੇਖਦੇ ਹੋ ਆਪਣੀ?
ਉਹ ਪਰਮਾਤਮਾ ਨੇ ਕਰਨੀ ਜੋ ਕਰਨਾ।
ਉਮੀਦ ਆ ਪੂਰੀ?
ਹਾਂਜੀ, ਉਮੀਦ ਆ ਜੀ।
ਪਿੰਡ ਦੇ ਲੋਕ ਨਾਲ ਨੇ?
ਜੀ ਸਰ।
ਪਾਰਟੀ ਵੱਲੋਂ ਇਲੈਕਸ਼ਨ ਲੜਨ ਜਾ ਰਹੇ?
ਕਾਂਗਰਸ ਪਾਰਟੀ ਵੱਲੋਂ।
ਅੱਛਾ, ਕਾਂਗਰਸ ਪਾਰਟੀ ਵੱਲੋਂ ਲੜ ਰਹੇ।
ਹਾਂਜੀ
24 ਵਾਰਡ ਦੇ ਵਿੱਚ ਗੱਲ ਕੀਤੀ ਜਾਵੇ ਜਿਮਨੀ ਚੋਣ ਆ, ਸੱਤਾਧਾਰੀ ਪਾਰਟੀ ਪਿੱਛੇ ਰਹੀ ਆਮ ਆਮ ਆਦਮੀ ਪਾਰਟੀ। ਤੁਸੀਂ ਦੇਖਿਆ ਵਾ ਕਿ ਜਿਮਨੀ ਚੋਣਾਂ ਅੱਗੇ ਵੀ ਹੋਈਆਂ।
ਹਾਂਜੀ, ਅੱਗੇ ਸਾਡੇ ਕੋਲ ਟਿਕਟ ਸੀ, ਸਾਡਾ ਭਰਾ ਸੀ, ਉਹਨਾਂ ਦੀ ਮੌਤ ਹੋ ਗਈ ਸੀ ਤੇ ਇਸ ਕਰਕੇ ਪਾਰਟੀ ਦਾ ਬਹੁਤ ਧੰਨਵਾਦ ਜਿਹੜਾ ਸਾਨੂੰ ਦੁਬਾਰਾ ਟਿਕਟ ਦਿੱਤੀ ਇਹਨਾਂ ਨੇ, ਤੇ ਕੜਕ ਕੇ ਜਿੱਤਾਂਗੇ ਤੇ ਜਿੱਤ ਕੇ ਆਵਾਂਗੇ।
ਮੈਂ ਵੀ YouTube ਚ ਆ ਜਾ।
3 ਸਾਲ ਰਹੀ ਹੈ ਲਗਾਤਾਰ ਆਮ ਆਦਮੀ ਪਾਰਟੀ ਨੂੰ, 3 ਸਾਲ ਹੋ ਗਏ ਨੇ। ਕਿੰਨੇ ਕੁ ਵਿਕਾਸ ਕਾਰਜ ਤੁਸੀਂ ਦੇਖੇ ਕਿ ਤੁਹਾਡੇ ਇਲਾਕੇ 'ਚ?
ਆਹ ਤੇ ਕੋਈ ਵਿਕਾਸ ਵੇਖਿਆ ਨਹੀਂ ਇਹਨਾਂ ਦਾ ਬਿਲਕੁਲ। ਸਾਡੇ ਤੇ ਉੱਥੇ ਸਭ ਉਤਰਾ ਹੀ ਝੂਠ ਹੀ ਮਾਰੀ ਜਾਂਦੇ।
ਸਾਰੇ ਝੂਠ ਦੇ ਗੱਫੇ।
ਕੱਚੀਆਂ ਸੜਕਾਂ ਦੇ ਪਿੰਡ 'ਚ ਪਾਣੀ ਫਿਰਨ ਡਿਆ ਨੱਠਾ। ਉਹ ਵਿਕਾਸ ਕਾਹਦਾ ਕੀਤਾ ਨੇ 3 ਸਾਲਾਂ? ਕੁਛ ਨਹੀਂ ਕੀਤਾ।
ਕਿਸੇ ਦੀ ਲੱਤ ਟੁੱਟਣ ਦੀ, ਕਿਸੇ ਦਾ ਚੂਲਾ ਟੁੱਟਣ ਡਿਆ।
ਕਿਸੇ ਦਾ ਲੱਤ ਟੁੱਟ ਗਈ, ਕਿਸੇ ਦਾ ਚੂਲਾ ਟੁੱਟ ਗਿਆ, ਉੱਥੇ ਕਈ ਬੰਦੇ ਦੇ ਫੱਟੜ ਹੋ ਕੇ ਪੈ ਗਿਆ।
ਤੇ ਸੁਣਵਾਈ ਕੋਈ ਨਹੀਂ, ਐਮਐਲਏ ਸਾਹਿਬ ਮਿਲਦੇ ਹੀ ਨਹੀਂ।
ਐਮਐਲਏ ਸਾਹਿਬ ਤੇ ਕਿਤੇ ਮਿਲਦੇ ਨਹੀਂ, ਕਿ ਦਖਲ ਨਹੀਂ ਦਿੰਦੇ ਉੱਥੇ। ਸਾਡੇ ਪਿੰਡ 'ਚ ਕਿਤੇ ਝਾਤੀ ਤੇ ਮਾਰੋ ਆਣ ਕੇ, ਕੀ ਹਾਲ ਹੋਇਆ। ਤੇ ਝੂਠੀਆਂ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਣ।
ਜਿੱਤ 'ਚ ਕਿੰਨੀ ਹੈ ਆਪਣੀ?
ਯਕੀਨੀ ਜਿੱਤ ਹੈ ਜੀ।
ਕਿਹੜੇ ਮੁੱਦਿਆਂ ਤੇ ਤੁਸੀਂ ਚੋਣ ਲੜੋਗੇ ਜੀ?
ਹਾਂਜੀ,
ਵਿਕਾਸ ਦੇ ਮੁੱਦਿਆਂ ਤੇ।
ਵਿਕਾਸ ਜਿਹੜਾ ਕੀਤਾ ਉੱਤੇ ਲੜਾਂਗੇ ਅਸੀਂ।
YouTube ਤੇ ਵੀਡੀਓ ਪੈਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੀ ਪਾਰਟੀ ਨੂੰ ਜਿੱਤ ਹੀ ਦਿਵਾਵਾਂਗੇ ਤੇ ਅਸੀਂ ਚੰਗੇ ਹੀ ਕੰਮ ਕਰਾਂਗੇ। ਜੋ ਹੋਣ ਵਾਲੇ ਨੇ ਰਹਿੰਦੇ ਬਕਾਇਆ ਕੰਮ ਪਿੰਡ ਦੇ ਕੁਝ, ਉਹ ਅਸੀਂ ਜ਼ਰੂਰ ਕਰਾਂਗੇ। ਤੇ ਮੇਰਾ ਜੀ ਪੇਸ਼ਾ ਕਾਰਪੈਂਟਰ ਦਾ ਜੀ।
ਇਕਬਾਲ ਜੀ, ਪੇਸ਼ੇ ਵਜੋਂ ਕੰਮ ਕੀ ਕਰਦੇ ਹੋ ਤੁਸੀਂ? ਕਾਰਪੈਂਟਰ ਦਾ।
ਹਾਂਜੀ,
ਤੁਸੀਂ ਸਮਝਦੇ ਹੋ ਕਿ ਜਿੱਤ ਉੱਥੋਂ ਯਕੀਨੀ ਬਣਾਵਾਂਗੇ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ?
ਬਿਲਕੁਲ ਜੀ, ਬਿਲਕੁਲ ਯਕੀਨੀ ਬਣਾਵਾਂਗੇ ਜੀ, ਜਿੱਤ ਕੇ ਦਿਖਾਵਾਂਗੇ।
ਅੱਗੇ ਕਦੀ ਇਲੈਕਸ਼ਨ ਲੜੇ?
ਨਹੀਂ ਜੀ, ਪਹਿਲੀ ਵਾਰ ਲੜੇ ਜੀ।
ਪਹਿਲੀ ਵਾਰ ਲੜੇ ਆ।
ਕਿੰਨਾ ਮੁੱਦਿਆਂ ਨੂੰ ਲੈ ਕੇ ਲੋਕਾਂ ਜਾ ਰਹੇ ਹੋ?
ਸੱਤਾਧਾਰੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਜਿਮਨੀ ਚੋਣਾਂ ਹੋ ਕੇ ਗਈਆਂ ਪਿੱਛੇ ਵੀ ਸੱਤਾਧਾਰੀ ਦਾ ਕਬਜ਼ਾ ਰਿਹਾ, ਕਿੱਦਾਂ ਵੇਖਦੇ ਤੁਸੀਂ?
ਉਹ ਜੀ ਬਿਲਕੁਲ ਤੁਹਾਨੂੰ ਪਤਾ ਹੀ ਆ ਜੀ, ਸਭ ਨੂੰ ਪਤਾ ਜੇ ਕੀ ਹੋ ਰਿਹਾ ਜੀ, ਧੱਕਾ ਹੋ ਰਿਹਾ ਜੀ, ਸਭ ਨੂੰ ਪਤਾ ਜੀ।
ਕਿੰਨਾ ਮੁੱਦਿਆਂ ਨੂੰ ਲੈ ਕੇ ਜਾ ਰਹੇ ਹੋ ਲੋਕ?
ਅੱਛਾ, ਕਿੰਨੇ ਤੁਹਾਡੇ ਪਿੰਡ ਦੀ ਗੱਲ ਕਰੀਏ, ਤੁਹਾਡੇ ਜਿੱਥੇ ਤੁਹਾਡਾ ਇਲਾਕਾ 24 ਨੰਬਰ ਵਾਰਡ ਦੇ ਉੱਥੇ ਕਿੰਨੇ ਕੁ ਕੰਮ ਹੋ ਚੁੱਕੇ ਨੇ 3 ਸਾਲਾਂ 'ਚ?
ਬਿਲਕੁਲ ਕੋਈ ਨਹੀਂ ਕੰਮ ਹੋਇਆ ਜੀ। ਆਹ ਹੁਣ ਇਲੈਕਸ਼ਨ ਹੋਈ ਆ ਡਿਕਲੇਅਰ ਤੇ ਕੋਈ ਛੱਪੜ ਦੀ ਸਫਾਈ ਹੋ ਰਹੀ ਹੋਈ, ਕੋਈ ਨਾ ਮਾਤਰ ਹੀ ਆ ਜੀ ਕੋਈ।
ਯਾਨੀ ਕਿ ਕੰਮ ਹੁੰਦੇ ਪਏ ਆ।
ਹੁਣ ਹੋਇਆ ਜੀ, ਪਹਿਲਾਂ ਨਹੀਂ ਕੋਈ ਕੰਮ ਹੋਇਆ, ਉਹ ਵੀ ਕੋਈ ਨਾ ਮਾਤਰ ਹੀ ਆ ਜੀ, ਖਲਾਰਾ ਜਿਹਾ ਪਾਇਆ, ਕੋਈ ਸਫਾਈ ਕੋਈ ਹੋਈ ਕੋਈ ਖਾਸ ਨਹੀਂ ਹੋਈ।
ਤੁਹਾਡਾ ਸਭ ਤੋਂ ਪਹਿਲਾਂ ਕੀ ਵਿਕਾਸ ਹੋਵੇਗਾ, ਤੁਹਾਡੇ ਵੱਲੋਂ ਕੀ ਕੰਮ ਕੀਤੇ ਜਾਣਗੇ
ਕਿੰਨਾ ਮੁੱਦਿਆਂ ਨੂੰ ਲੈ ਕੇ?
ਜਿਹੜੇ ਪਿੰਡ ਦੇ ਸੀਵਰੇਜ ਦਾ ਕੰਮ ਆ ਜੀ, ਉਹ ਅਸੀਂ ਜ਼ਰੂਰ ਕਰਾਵਾਂਗੇ।
ਸਭ ਤੋਂ ਮੇਨ ਸਮੱਸਿਆ ਕੀ ਹੈ ਪਿੰਡ ਦੀ?
ਸੀਮੈਂਟ ਦੀ ਸੀਵਰੇਜ ਦੀ ਸਮੱਸਿਆ ਜ਼ਿਆਦਾ ਜੀ, ਉਹ ਸਾਰਾ ਪਾਣੀ ਪਿੰਡਾਂ ਦੀਆਂ ਗਲੀਆਂ 'ਚ ਤੁਰਿਆ ਫਿਰਦਾ ਜੀ, ਕੋਈ ਕਿਸੇ ਨੇ ਧਿਆਨ ਨਹੀਂ ਦਿੱਤਾ ਇੰਨੇ ਚਿਰ ਤੋਂ, ਉਹ ਅਸੀਂ ਜ਼ਰੂਰ ਕੰਮ ਕਰਵਾਵਾਂਗੇ।
ਪਰ ਇਸ ਤੋਂ ਪਹਿਲਾਂ ਜਿਸ ਤਰੀਕੇ ਨਾਲ ਤੁਹਾਡੇ ਨਾਲ ਦੇ ਸਾਥੀ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਅਕਾਲੀ ਦਲ ਉੱਥੇ ਜਿੱਤੀ ਹੈ, ਪਰ ਉਸ ਵੇਲੇ ਕਿਉਂ ਨਹੀਂ ਉਹ ਵਿਕਾਸ ਕਾਰਜ ਕੀਤੇ ਗਏ ਜਿਹੜੇ?
ਹਾਂਜੀ ਹਾਂਜੀ,
ਜਿਹੜੇ ਕੰਮ ਹੋਏ ਸੀ ਪਹਿਲਾਂ ਹੋਏ ਨੇ, ਉਹੀ ਸੜਕਾਂ ਜਿਹੜੀਆਂ ਬਣੀਆਂ ਸੀ ਪਹਿਲਾਂ ਉਹ ਬਣੀਆਂ ਨੇ ਜੀ, ਉਸ ਤੋਂ ਬਾਅਦ ਕੋਈ ਕੰਮ ਨਹੀਂ ਹੋਇਆ, ਕੋਈ ਨਾ ਕੋਈ ਨਿਕਾਸ ਹੋਇਆ ਜੇ ਸੀਵਰੇਜ ਦਾ, ਅਤੇ ਉਹਦਾ ਅਸੀਂ ਉਹ ਕਰਾਵਾਂਗੇ ਜ਼ਰੂਰ ਪਹਿਲੇ ਤੌਰ 'ਤੇ ਕੰਮ ਜੀ।
ਹੋਏ ਆ ਜੀ, ਹੋਏ ਆ। ਉਹੋ ਹੀ ਬਣੀਆਂ ਅਕਾਲੀ ਦਲ ਦੇ ਟਾਈਮ ਦੀਆਂ ਹੀ, ਬਾਅਦ ਚ ਨਹੀਂ ਬਣੀਆਂ।
ਠੀਕ ਹੈ। ਇਲੈਕਸ਼ਨ ਲੜਨ ਜਾ ਰਹੇ ਹੋ ਤੁਸੀਂ, ਅੱਗੇ ਕਦੇ ਇਲੈਕਸ਼ਨ ਲੜੇ ਆ?
ਨਹੀਂ ਜੀ, ਪਹਿਲੀ ਵਾਰ।
ਕੰਮ ਕੀ ਕਰਦੇ ਪੇਸ਼ੇ ਵਿੱਚ?
ਮੇਰਾ ਆਪਣਾ ਕੰਮ ਨਾਵਲਟੀ ਹੁੰਡਾ ਚ ਡਰਾਈਵਰੀ ਦਾ ਕੰਮ।
ਹਾਂਜੀ, ਡਰਾਈਵਰੀ ਦਾ ਕੰਮ।
ਹਾਂਜੀ,
ਪਾਰਟੀ ਦੇ ਮਾਣ ਹੈ ਕਿਤੇ ਨਾ ਕਿਤੇ, ਕਿਉਂਕਿ ਤੁਹਾਨੂੰ ਇੱਕ ਨਿਮਾਣੇ ਜੇ ਬੰਦੇ ਨੂੰ ਇੱਕ ਟਿਕਟ ਨਵਾਜਿਆ ਦੇ ਕੇ।
ਮਾਣ ਜੇ ਪਾਰਟੀ ਤੇ ਮਾਣ ਹੀ ਤੇ ਫਿਰ ਹੀ ਟਿਕਟ।
ਪਹਿਲੇ ਕੀ ਕੰਮ ਰਹਿਣਗੇ ਤੁਹਾਡੇ ਸਟਾਰਟਿੰਗ, ਜੇ ਜਿੱਤ ਪ੍ਰਾਪਤ ਹੁੰਦੀ ਹੈ ਤੁਹਾਨੂੰ ਤੇ ਕਿੱਦਾਂ ਦੇ ਵਿਕਾਸ ਕਾਰਜ ਆਪਣੇ ਹਲਕੇ ਦੇ, ਆਪਣੇ ਪਿੰਡ ਦੇ ਕੀਤੇ ਜਾਣਗੇ?
ਵਿਕਾਸ ਕਾਰਜ ਇੱਦਾਂ ਹੀ, ਜਿੱਤ ਹੁੰਦੀ ਹੈ ਪ੍ਰਾਪਤ ਤੇ ਫਿਰ ਪਿੰਡ ਦੇ ਵਿਕਾਸ ਕਾਰਜ ਕਰਾਂਗੇ ਜਿਹੜੇ ਅਧੂਰੇ ਪਏ ਜੋ ਹੋਣ।
ਕੀ ਕੀ ਕੁਝ ਕਮੀਆਂ ਸਮਝਦੇ ਹੋ ਕਿ ਜਿਹੜੀਆਂ ਉੱਥੇ ਹੋਣ ਵਾਲੀਆਂ ਨੇ?
ਜਿਸ ਤਰ੍ਹਾਂ ਗਲੀਆਂ ਨਾਲੀਆਂ ਦੇ ਹੋ ਗਿਆ, ਹੋਰ ਛੋਟੇ ਮੋਟੇ ਕੰਮ, ਲੋਕਾਂ ਦੇ ਕਾਰਡ ਬਣਨ ਵਾਲੇ, ਰਾਸ਼ਨ ਕਾਰਡ, ਹੋਰ ਹੋ ਗਿਆ ਘਰਾਂ ਦੇ ਕੋਈ ਮੁਰੰਮਤ। ਹਾਂਜੀ।
3 ਸਾਲ ਬੀਤ ਗਏ ਆ, ਕੀ ਪਿੰਡ ਦੇ ਵਿੱਚ ਕੋਈ ਕਾਰਜ ਨਹੀਂ ਕੀਤਾ ਗਿਆ?
ਨਹੀਂ ਜੀ, ਹਜੇ ਨਹੀਂ।
ਅੱਛਾ, ਕੋਈ ਕਾਰਜ ਨਹੀਂ।
ਹਾਂਜੀ।
ਪਰ ਤੁਹਾਡੇ ਤੋਂ ਪਹਿਲੇ ਜਿਹੜੇ ਗਏ ਨੇ, ਉਹ ਤਾਂ ਕਹਿ ਰਹੇ ਕਿ ਵਿਕਾਸ ਕਾਰਜ ਹੀ ਬੜੇ ਹੋਏ ਨੇ।
ਉਹ ਤਾਂ ਸਾਰੇ ਕਹਿੰਦੇ ਹੀ ਇੱਦਾਂ ਹੀ, ਜਿਹੜਾ ਹੈਗਾ ਉਹਨਾਂ ਤਾਂ ਕਹਿਣਾ ਹੀ ਮੈਂ ਕੀਤੇ ਜਾਂ ਹੋਣ ਡੇ, ਪਰ ਆਹ
ਕਿਸ ਕਿਸ ਤਰੀਕੇ ਨਾਲ ਵੇਖਦੇ ਹੋ ਜਿੱਤ ਨੂੰ ਆਪਣੀ ਨੂੰ?
ਦੇਖੋ ਹੁਣ ਜਨਤਾ ਦੇ ਭਰੋਸੇ, ਮਾਲਕ ਦੇ।
ਹਾਂਜੀ।